ਹਾਂਜੀ ਸਰ, ਅੱਜ ਮੈਮੋਰੰਡਮ ਦੇ ਕੇ ਆਏ ਹੋ?
साहब को मिल के आए हैं, क्या कुछ अ, कहा है?
ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਅੰਦਰ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਸਾਹਮਣੇ ਦੀ ਖੜ ਸੜਕ ਬੰਦ ਕਰਵਾ ਰੱਖਣ ਵਾਸਤੇ ਜਿਹੜੇ ਬਿਆਨ ਦੇ ਕੇ ਆਏ ਹੈ, ਮੈਂ ਉਸ ਬਿਆਨ ਦੇ ਕੰਨੀ ਉਹਦੇ ਹਵਾਲੇ ਨਾਲ ਅੱਜ Election commission ਕੋਲ ਇੱਕ ਦਰਖਾਸਤ ਦੇ ਕੇ ਆਇਆ। ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਸਰਕਾਰ ਨੇ ਭੂਮਿਕਾ ਤਿਆਰ ਕਰਤੀ ਹੈ ਵੀ ਕੱਲ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ ਬੀਜੇਪੀ ਕੈਂਡੀਡੇਟ ਦੇ ਉੱਤੇ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋਊਗੀ, ਕਿਉਂਕਿ ਐਡਵੋਕੇਟ ਜਨਰਲ ਸਾਹਿਬ ਸੁਪਰੀਮ ਕੋਰਟ 'ਚ ਬਿਆਨ ਦੇ ਕੇ ਆਏ ਹੈ, ਜਿਹੜਾ ਮੈਂ ਨਹੀਂ ਕਹਿ ਰਿਹਾ। ਮੈਂ ਤੁਹਾਡਾ ਇੱਕ ਮਿੰਟ ਧਿਆਨ ਇਸ ਪਾਸੇ ਲੈ ਕੇ ਆਉਂਗਾ। ਇੱਕ ਸਟੇਟਮੈਂਟ ਜਿਹੜੀ ਹੈ, ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਕਹਿ ਰਹੇ ਹੈ, ਜਸਟਿਸ ਸੰਜੀਵ ਖੰਨਾ और जस्टिस दीपांकर दत्ता की पीठ ने मामले की सुनवाई करते हुए कहा कि कभी कभी लोगों को असुविधा होती है, पर हमें यह नहीं भूलना चाहिए कि पंजाब सरकार ने कहा है पंजाब में आतंकवाद फिर से पनप रहा है। ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਕਹਿ ਕੇ ਆਈ ਹੈ ਵੀ ਪੰਜਾਬ ਦੇ ਅੰਦਰ ਟੈਰਰਿਜ਼ਮ ਆਪਣੇ ਪੈਰ ਫੈਲਾ ਰਿਹਾ ਹੈ। ਸਾਡੇ ਤਾਂ ਐਡਵੋਕੇਟ ਜਨਰਲ ਸਾਹਿਬ ਕਹਿੰਦੇ ਆ ਵੀ ਮੁੱਖ ਮੰਤਰੀ ਵੀ ਸੁਰੱਖਿਅਤ ਨਹੀਂ। ਪਹਿਲਾਂ ਮੂਸੇਵਾਲਾ ਮਾਰਿਆ ਗਿਆ, ਹੁਣ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ। ਇਹਦਾ ਮਤਲਬ ਹੈ ਵੀ ਜਿਹੜੇ ਬੀਜੇਪੀ ਵਾਲੇ ਇੱਕ ਉਮੀਦਵਾਰ ਹੈ, ਉਹਨਾਂ ਦੇ ਅਸੀਂ ਸਾਡਾ ਕੋਈ ਕੱਲ ਜ਼ਿੰਮੇਵਾਰੀ ਹੈ ਨਹੀਂ। ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਜਿਹੜੀ ਗੱਲ ਕਹਿ ਕੇ ਆਇਆ, ਪਹਿਲੀ ਗੱਲ ਤਾਂ ਮੈਂ ਕਹੀ ਹੈ ਵੀ ਮੈਂ ਮੈਂ ਇਸ ਗੱਲ ਤੇ ਨਹੀਂ, ਇਹਦੇ ਨਾਲ ਐਡਵੋਕੇਟ ਜਨਰਲ ਜਾਂ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਆਤੰਕਵਾਦ ਪੈਰ ਫੈਲਾ ਰਿਹਾ ਹੈ। ਮੈਂ ਕਿਹਾ ਜੀ, ਮੈਂ ਉਮੀਦ ਕਰਦਾ, ਹੋਪ, I hope ਵੀ ਆ ਜਿਹੜੇ ਬਿਆਨ ਦਿੱਤੇ ਆ ਝੂਠੇ ਹੈ, ਵੀ ਇਹਨਾਂ ਨੇ ਸਿਰਫ ਆਪਣੀ ਭੂਮਿਕਾ ਬਣਾਉਣ ਵਾਸਤੇ ਐਵੇਂ ਜਾ ਕੇ ਉੱਥੇ ਗੱਲ ਕਹਿਤੀ, ਇਹਦੇ ਵਿੱਚ ਕੋਈ ਆਧਾਰ ਨਹੀਂ। ਜੇ ਇਹ ਆਧਾਰ ਹੈ, ਫਿਰ ਇਲੈਕਸ਼ਨ ਕੀ ਹੋਣਗੇ ਸਭ ਪੰਜਾਬ ਦੇ ਅੰਦਰ? ਜੇ ਪੰਜਾਬ ਦੇ ਅੰਦਰ ਆਤੰਕਵਾਦ ਫੈਲ ਰਿਹਾ ਹੈ ਤਾਂ ਫਿਰ ਤਾਂ ਨਿਬੜ ਗਿਆ ਕੰਮ ਪੰਜਾਬ ਦਾ। ਤਾਂ ਵੀ ਹਿੰਦੁਸਤਾਨ ਦੇ ਅੰਦਰ ਸੱਤ ਫੇਜ਼ ਦੇ ਅੰਦਰ ਇਲੈਕਸ਼ਨ ਇਸ ਕਰਕੇ ਹੋ ਰਿਹਾ ਹੈ ਵੀ ਸੁਰੱਖਿਆ ਮੁਹੱਈਆ ਕਰਵਾਈ ਜਾ ਸਕੇ ਸਾਰਿਆਂ ਨੂੰ।
ਪਰ ਪੰਜਾਬ ਦਾ ਤਾਂ ਕੇਸ ਹੀ ਅੱਡ ਹੋ ਗਿਆ। ਪੰਜਾਬ 'ਚ ਤਾਂ ਟੈਰਰਿਜ਼ਮ ਹੈ। ਜੋ ਜੰਮੂ ਕਸ਼ਮੀਰ ਦੇ ਹਾਲਾਤ ਤਿੰਨ ਸੌ ਸੱਤਰ ਤੋੜਨ ਤੋਂ ਪਹਿਲਾਂ ਸੀ, ਉਹ ਹਾਲਾਤ ਇੱਥੇ ਬਣਨ ਦਾ ਕਹਿ ਰਹੇ ਆ ਭਗਵੰਤ ਮਾਨ ਜੀ। ਇੱਕ ਪਾਸੇ ਭਗਵੰਤ ਮਾਨ ਜੀ ਕਲੇਮ ਕਰਦੇ ਆ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਬੜੀ ਮਜ਼ਬੂਤ ਹੈ, ਬੜੀ ਸਥਿਤੀ ਸਾਡੇ ਕੰਟਰੋਲ 'ਚ ਹੈ, ਤੇ ਜਦੋਂ ਆਪ ਤੇ ਭੀੜ ਪਈ ਉਦੋਂ ਜਾ ਕੇ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਇੱਥੇ ਤਾਂ ਆਤੰਕਵਾਦ ਫੈਲ ਰਿਹਾ। ਸਭ ਕੋਈ ਆਤੰਕਵਾਦ ਨਹੀਂ ਫੈਲ ਰਿਹਾ ਪੰਜਾਬ ਦੇ ਅੰਦਰ, ਸਰਕਾਰ ਦੀ ਕਮਜ਼ੋਰੀ ਫੈਲ ਰਹੀ ਹੈ ਸਭ। ਸਰਕਾਰ ਦੀ ਨੀਅਤ ਦੇ ਉੱਤੇ ਸ਼ੱਕ ਹੈ। ਤੇ ਸਰਕਾਰ, ਜਦੋਂ ਮੈਂ ਕਹਿੰਨਾ ਆਮ ਆਦਮੀ ਪਾਰਟੀ ਕੱਲੀ ਨਹੀਂ ਸਾਹਿਬ, ਉਹਨਾਂ ਦੇ ਭਾਈਵਾਲ ਕਾਂਗਰਸ ਵੀ ਇਹਦੇ ਵਿੱਚ ਸ਼ਾਮਿਲ ਹੈ। ਆ ਜੋ ਕੁਝ ਵੀ ਕੀਤਾ ਜਾ ਰਿਹਾ, ਜਿੱਥੇ ਸਾਡੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ, ਜਿੱਥੇ ਆ ਰੌਲਾ ਪੈ ਰਿਹਾ, ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਹੇ ਹੈ ਦੋਨੋਂ ਤਿੰਨੋਂ ਰਲ ਕੇ ਸਾਹਿਬ। ਇਹ ਦੋਨੋਂ ਤਾਂ ਇਕੱਠੇ ਹੈ ਤੇ ਵਿਚਾਲੇ ਤੰਦੂਰ ਤਪਿਆ, ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ ਆ, ਉਹ ਵੀ ਚਾਰ ਬੰਦੇ ਨਾਲ ਵਿਚਾਲੇ ਭੇਜ ਦਿੰਦੇ ਆ ਵੀ ਕਿ ਸਰਕਾਰ ਦੀ ਸ਼ੈ, ਸਾਨੂੰ ਕਿਸੇ ਨੇ ਪੁੱਛਣਾ। ਤੇ ਆ ਜਿਹੜਾ ਪਰਸੋਂ ਸੁਰਿੰਦਰਪਾਲ ਕਿਸਾਨ ਜੀ ਦੀ ਡੈਥ ਹੋਈ ਹੈ, ਬੜਾ ਸਾਨੂੰ ਉਸ ਗੱਲ ਦਾ ਅਫਸੋਸ ਹੈ। ਅਸੀਂ ਉਹਦੇ ਪਰਿਵਾਰ ਦੇ ਨਾਲ ਸਹਾਨੁਭੂਤੀ ਰੱਖਦੇ ਹਾਂ, ਪਰ ਉਹ ਵੀ ਅਕਾਲੀ ਦਲ ਦਾ ਕਾਰਜਕਰਤਾ ਸੀਗਾ ਸਾਹਿਬ। ਤੇ ਹਰਪਾਲਪੁਰਾ ਜੀ ਸਾਡੇ ਜਿਹੜੇ ਵਾਪਸ ਅਕਾਲੀਆਂ ਨੂੰ ਛੱਡ ਕੇ ਸਾਡੇ 'ਚ ਰਲੇ ਹੈ, ਉਹ ਪਹਿਲਾਂ ਕੁਲੀਗ ਸੀਗੇ, ਇਸ ਕਰਕੇ ਉਹਨਾਂ ਦਾ ਨਾਮ ਵੀ ਪਰਚੇ 'ਚ ਪਾਤਾ ਸਾਹਿਬ। ਸਾਰੇ ਪੰਜਾਬ ਨੇ ਵੀਡੀਓ ਦੇਖੀ ਹੈ ਵੀ ਸੁਰਿੰਦਰਪਾਲ ਜਿਹੜੇ ਕਿਸਾਨ ਸੀਗੇ, ਉਹ ਗਰਮੀ ਦੇ ਅੰਦਰ ਆਪ ਗਸ਼ ਖਾ ਕੇ ਉੱਥੇ ਡਿੱਗ ਪੈਂਦੇ ਆ, ਕੋਈ ਉਹਨਾਂ ਦੇ ਨੇੜੇ ਬੰਦਾ ਨਹੀਂ, ਕੁਛ ਨਹੀਂ। ਤੇ ਉਹਦੇ ਉੱਤੋਂ ਉਹ ਲੋਕ ਪਰਚਾ ਕਰਵਾ ਰਹੇ ਆ ਜਿਹੜੇ ਉੱਥੇ ਤੁਸੀਂ ਅਗਰ ਵੀਡੀਓ ਨੂੰ ਸੁਣੋ ਤੇ ਬੈਕਗ੍ਰਾਉਂਡ 'ਚ ਜਿਹੜਾ ਰੌਲਾ ਪੈ ਰਿਹਾ, ਉਹ ਕਹਿੰਦੇ ਵੀਡੀਓ ਬਣਾਓ, ਵੀਡੀਓ ਬਣਾਓ। ਕਿਸੇ ਨੇ ਆ ਨਹੀਂ ਕਿਹਾ ਵੀ ਸੁਰਿੰਦਰਪਾਲ ਨੂੰ ਚੱਕੋ, ਕੋਈ ਪਾਣੀ ਪਿਆਓ ਜਾਂ ਕੋਈ ਮਾੜਾ ਮੋਟਾ ਹਵਾ ਦਿਓ, ਕੋਈ ਚੱਲੋ ਹਵਾ ਚੱਲੋ, ਵੀਡੀਓ ਬਣਾਓ। ਕਿਉਂਕਿ ਇਹ ਸਾਰੀ ਇੱਕ ਸੱਚ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਰਲ ਮਿਲ ਕੇ ਬੀਜੇਪੀ ਤੋਂ ਡਰੀ ਜਾਂਦੇ ਆ, ਇਸ ਕਰਕੇ ਵੀ ਬੀਜੇਪੀ ਜੇ ਪਿੰਡਾਂ 'ਚ ਜਾ ਕੇ ਵੜ ਗਈ ਤੇ ਤੁਹਾਡੇ ਵਾਲਾ ਤਿੰਨਾਂ ਚਾਰਾਂ ਦਾ ਸੂਪੜਾ ਸਾਫ਼ ਹੈ। ਇਸ ਕਰਕੇ ਮੈਂ Election commission ਨੂੰ ਆ ਬੇਨਤੀ ਕਰਕੇ ਆਇਆ ਵੀ ਇੱਕ ਤਾਂ ਇੱਥੇ ਦੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਐਗਜ਼ੈਕਟ ਜੋ ਹੈ, ਸਰਕਾਰ ਕੁਝ ਕਹਿ ਰਹੀ ਹੈ, ਐਡਵੋਕੇਟ ਜਨਰਲ ਸਾਹਿਬ ਕੁਝ ਕਹਿ ਰਹੇ, ਮੈਂ ਸਹਿਮਤ ਨਹੀਂ। ਉਹ ਇੱਕ ਇੰਡੀਪੈਂਡੈਂਟ ਰਿਪੋਰਟ ਬਣਾ ਕੇ Election commission of India ਨੂੰ ਭੇਜਣ। And I hope that this statement is totally bogus on part of Advocate General ਵੀ ਪੰਜਾਬ ਦੇ ਅੰਦਰ ਕੋਈ ਆਤੰਕਵਾਦ ਹੈ ਨਹੀਂ। ਜੇ ਹੈ ਤਾਂ ਉਹਦੇ ਵਾਸਤੇ ਫਿਰ Election commission ਨੂੰ ਸੋਚਣਾ ਪਊਗਾ ਸਾਹਿਬ। ਆ ਕੇ ਤੇ ਇਲੈਕਸ਼ਨ ਟਾਲਣ ਵਾਸਤੇ ਨਹੀਂ ਕੋਈ ਕਹਾਣੀਆਂ ਬਣਾਈ ਜਾ ਰਹੀ ਵੀ ਇਲੈਕਸ਼ਨ ਅਗਾਂਹ ਪਿਛਾਂਹ ਕਰ ਲਈਏ। ਬੜਾ ਗੰਭੀਰ ਮੁੱਦਾ ਸਾਹਿਬ ਆ ਮਸਲਾ, ਕੱਲੇ ਬੀਜੇਪੀ ਨੂੰ ਡੀਮੋਰਲਾਈਜ਼ ਕਰਨ ਦਾ ਨਹੀਂ, ਪੰਜਾਬ ਦੇ ਭਵਿੱਖ ਦੇ ਉੱਤੇ ਜਿਸ ਕਿਸਮ ਦੇ ਇਲਜ਼ਾਮ ਲੱਗ ਰਹੇ ਹੈ ਵੀ ਇੱਥੇ ਆਤੰਕਵਾਦ ਆ, ਮੇਰੇ ਵਰਡ ਨਹੀਂ ਹੈ ਸਭ, ਐਡਵੋਕੇਟ ਜਨਰਲ ਕਹਿ ਕੇ terrorism is taking roots in Punjab. ਸੋ ਇਹਨੂੰ ਗੰਭੀਰਤਾ ਨਾਲ ਲੈਣ। ਆ ਮੈਂ ਬੇਨਤੀ ਕਰ ਗਿਆ, ਸਾਡੇ ਬੰਦੇ ਦੇ ਉੱਤੇ ਜਿਹੜਾ ਪਰਚਾ ਹੈ ਟੋਟਲੀ ਬੋਗਸ ਪਰਚਾ ਹੈ ਸਾਹਿਬ, ਅੰਡਰ ਪ੍ਰੈਸ਼ਰ, ਚੀਫ ਮਿਨਿਸਟਰ ਦੇ ਹਦਾਇਤਾਂ ਨਾਲ, ਕਾਂਗਰਸ ਪਾਰਟੀ ਦੇ ਹਦਾਇਤਾਂ ਨਾਲ, ਉੱਥੇ ਇਹਨਾਂ ਦੀ ਆਪਸ 'ਚ ਮਿਲੀ ਭਗਤ ਹੈ, ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਮਿਲੀ ਭਗਤ ਹੈ ਸਾਡੇ ਕੈਂਡੀਡੇਟ ਦੇ ਉੱਤੇ। ਤੇ ਮੈਂ ਇਸ ਗੱਲ ਦੀ ਵੀ ਚਿੰਤਾ ਵਿਅਕਤ ਕੀਤੀ ਵੀ ਚਲੋ ਮਾਤੜ ਕਿਤੇ ਹੋਰ ਸਾਡੇ ਵਰਗਿਆਂ ਨਾਲ ਤਾਂ ਜੋ ਕੁਝ ਹੋਊਗਾ ਦੇਖਾਂਗੇ, ਪਰ ਇੱਕ ਮਹਿਲਾ ਉਮੀਦਵਾਰ ਉੱਥੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ, ਮਹਾਰਾਣੀ ਪ੍ਰਨੀਤ ਕੌਰ ਦੇ ਉਸਕਾ ਜਦੋਂ ਗੱਡੀ ਘੇਰ ਕੇ ਤੇ ਉੱਥੇ ਜੋ ਕੁਝ ਕਿਹਾ ਗਿਆ, ਮੈਂ ਸਮਝਦਾ ਕਿਸਾਨਾਂ ਨੂੰ ਸ਼ੋਭਾ ਨਹੀਂ ਦਿੰਦਾ। ਮੇਰੀ ਬੇਨਤੀ ਕਿਸਾਨਾਂ ਨੂੰ, ਐਵੇਂ ਇਹਨਾਂ ਦੇ ਹੱਥਾਂ 'ਚ ਪਿੱਠ ਪਿੱਠੂ ਨਾ ਬਣੋ, ਇਹ ਤੁਹਾਨੂੰ ਇਸਤੇਮਾਲ ਕਰ ਰਹੀ ਹੈ ਜੋ ਬਹੁਤ ਹੀ ਮੰਦਭਾਗਾ ਹੈ। ਪਰ ਉਸ ਮਸਲੇ ਤੇ ਜੇ ਗੱਲਬਾਤ ਕਰਨੀ ਬਕਾਇਆ ਪਈ ਹੈ, ਕਿਸਾਨਾਂ ਵਾਲੀ ਗੱਲ ਵੀ ਮੈਂ ਕਰੂੰਗਾ, ਪਰ ਅੱਜ ਮੁੱਦਾ ਪੰਜਾਬ ਦੀ ਇਸ ਅਮਨ ਸ਼ਾਂਤੀ ਦੇ ਉੱਤੇ ਇਸ ਸਰਕਾਰ ਦੀ ਕੌੜੀ ਅੱਖ ਜਿਹੜੀ ਹੈ ਤੇ ਸਰਕਾਰ ਦੇ ਨਾਲ ਜਿਹੜੀ ਪਿੱਠੂ ਸੋ ਕਾਲਡ ਆਪੋਜੀਸ਼ਨ ਕਾਂਗਰਸ ਹੈ, ਉਹਦੇ ਲੀਡਰਾਂ ਦੀ ਮੈਂ ਅੱਜ ਇਹਨਾਂ ਕੋਲ ਬੇਨਤੀ ਕਰਕੇ ਆਇਆ ਵੀ ਉਹਨਾਂ ਦੇ।